ਕੀ ਬੇਵਕੂਫ ਬੰਦੇ ਨੇ ਹਰਕਤ ਵੇਖੋ ਕਹੋ ਜੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੁਰਸੀ ਲਾ ਕੇ ਬੈਠਾ ਬਰੋਬਰ ਤੇ ਤੇ ਫਿਰ ਆ ਤੁਸੀਂ ਵੇਖੋ ਭੀ ਦਾੜੀ ਨਕਲੀ ਸਾਰੀ ਇਹ ਕਿਤੇ ਹੁੰਦੇ ਪੰਜਾਬ ਚ ਇਹਨਾਂ ਨੂੰ ਮਾਰ ਮਾਰ ਛਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਉਹਨੂੰ ਸੇ ਵਾਲੇ ਸਾਦ ਨੇ ਵੀ ਕੀਤਾ ਸੀ ਤੇ ਉਹ ਤੁਸੀਂ ਵੇਖ ਲਓ ਹੱਲੇ ਤੱਕ ਮਾਫੀਆਂ ਮੰਗਣ ਦੇ ਹੱਲੇ ਤੱਕ ਜਾਨ ਨਹੀਂ ਛੁੱਟੀ ਬੰਦੇ ਦੇ ਪੁੱਤ ਬਣ ਜਾਓ ਤੁਸੀਂ ਬੜੇ ਸਾਜ਼ਿਸ਼ਕੀ ਲੱਗਦੀ ਆ ਇਹ ਦਿਨ ਇਦਾਂ ਦੀ ਹਰਕਤਾਂ ਕੀਤੀਆਂ ਜਾਂਦੀਆਂ ਨੇ ਇਲੈਕਸ਼ਨ ਆਉਂਦੀਆਂ ਫਿਰ ਇਹੋ ਜਿਹੇ ਕੁੱਤੇ ਬਿੱਲੇ ਬਾਹਰ ਨਿਕਲ ਆਉਂਦੇ ਆ ਤਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਰੋਬਰ ਤੇ ਕੁਰਸੀ ਲਾ ਕੇ ਉਹ ਪਾਗਲ ਬੈਠਾ ਵਾ ਔਰ ਬੇਵਕੂਫ ਲੋਕ ਮੰਦਬੁੱਧੀ ਲੋਕ ਜਿਹੜੇ ਉਹਦੇ ਨਾਲ ਨੰਗੇ ਸਿਰ ਤੇ ਤਾੜੀਆਂ ਵਜਾਉਣ ਦੇ ਤੇ ਪੈਰੀ ਹੱਥ ਲਾਉਣ ਦੇ ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੁੰਦਾ ਤੇ ਨਾ ਪੁੱਠੇ ਟੰਗਦੇ ਨੇ ਮਾਰ ਮਾਰ ਛੱਤਰ ਉਹਨਾਂ ਨੇ ਜਿੰਨੇ ਵੀ ਸ਼ਰਾਰਤ ਕੀਤੀ ਅੱਜ ਤੱਕ ਉਹਦਾ ਰਿਜ਼ਲਟ ਕੀ ਨਿਕਲਿਆ ਇਹ ਵੀ ਰਿਜ਼ਲਟ ਬੜਾ ਭਿਆਨਕ ਨਿਕਲਦਾ ਇਹਦੀ ਵੀਡੀਓ ਤੁਹਾਨੂੰ ਇੱਕ ਅੱਧੇ ਦਿਨ ਚ ਮਾਫੀ ਦੀ ਵੀ ਆਣੀ ਆ ਔਰ ਇਹਨੂੰ ਜਾਂ ਛੱਤਰ ਪੈਂਦਿਆਂ ਦੀ ਆਣੀ ਤੇ ਜਾਂ ਇਹਨੂੰ ਅੰਦਰ ਦਿੱਤਿਆਂ ਦੀ ਆਣੀ ਆ ਜਾਣੀ ਹੈ ਲਾ ਕੇ ਭੇ ਦਾੜੀਆਂ ਨਕਲੀ ਤੋਂ ਉੱਥੇ ਬਹਿ ਗਏ ਤੁਹਾਨੂੰ ਜੁੱਤੀਆਂ ਦਾ ਘਾਟਾ ਤੁਹਾਨੂੰ ਜੁੱਤੀਆਂ ਪੈ ਜਾਣੀਆਂ ਅੱਜ ਕੱਲ੍ਹ ਚ ਕਿੰਨਾ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ 295ਏ ਦਾ ਮਕਦਮਾ ਦਰਜ ਕੀਤਾ ਜਾਵੇ ਰੱਬ ਨਾਲ ਮੁੱਲ ਵੈਰ ਨਹੀਂ ਲਈਦਾ ਕੁਦਰਤ ਨਾਲ ਮੁੱਲ ਵੈਰ ਲਿਆ ਸੀ ਤੇ ਪੂਰਾ ਦੇਸ਼ ਲਾਕਡਾਊਨ ਹੋ ਗਿਆ ਸੀ ਨਾ ਕਿੱਥੇ ਉਹ ਸਰਕਾਰਾਂ ਨੇ ਹੱਥ ਖੜੇ ਕਰਤੇ ਸੀ ਹਸਪਤਾਲਾਂ ਦੇ ਵਿੱਚ ਲੱਭਦੇ ਸੀ ਡਾਕਟਰ ਨੂੰ ਕੋਈ ਸ਼ਿਵਜੀ ਮਾਰੇ ਦਾ ਸਰੂਪ ਬਣਾ ਲੈਂਦਾ ਕੋਈ ਸ਼੍ਰੀ ਰਾਮ ਜੀ ਦਾ ਬਣਾ ਲੈਂਦਾ ਕੁਈ ਦੇਵੀਆਂ ਦਾ ਬਣਾ ਲੈਂਦਾ ਕੋਈ ਗੁਰੂਆਂ ਦਾ ਬਣਾ ਲੈਂਦਾ ਉਹ ਕੋਈ ਸ਼ਰਮ ਕਰੋ ਇਹ ਰਾਹਿਬਰਾਂ ਦੇ ਬਹੁਤ ਪਰਪਕਾਰ ਨੇ ਸਾਡੇ ਤੇ ਇਹਨਾਂ ਦੇ ਦੇਣ ਨਹੀਂ ਸੀ ਦੇ ਸਕਦੇ ਜਿਸ ਗੁਰੂ ਨੇ ਸਰਬੰਸਵਾਰਤਾ ਹੋਵੇ ਆਪਣੇ ਕੋਲ ਰੱਖਿਆ ਹੀ ਕੱਖ ਨਾ ਹੋਵੇ ਤੇ ਉਹਦੇ ਵਾਰਸ ਬੜੇ ਬੜੀ ਦੂਰ ਤੱਕ ਬੈਠੇ ਉਹਨੂੰ ਲੱਭ ਲੈਣਾ ਜਿੱਥੇ ਵੀ ਹੋਇਆ ਪ੍ਰਸ਼ਾਸਨ ਦੇ ਤੋਂ ਪਹਿਲਾਂ ਇੱਥੇ ਕਾਰਵਾਈ ਕਰ ਦੇ ਜਦੋਂ ਗੁਰੂ ਸਾਰਿਆਂ ਦੇ ਆ ਤੇ ਉਦੋਂ ਫਿਰ ਇੱਕ ਦੋ ਜਿਹੜੇ ਢੰਗੀ ਜਿਹੜੇ ਇਹੋ ਜਿਹੇ ਪਖੰਡੀ ਸਾਧ ਉੱਠਦੇ ਆ ਨਾ ਜੀ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਗੰਦਾ ਮੈਸੇਜ ਭੇਜਦੇ ਨੇ ਇਨੂੰ ਕਦੇ ਆਪਾਂ ਟਿੱਲਣਾ ਨਾ ਲਈਏ ਕਿਉਂਕਿ ਜੇ ਅੱਜ ਟਿੱਲ ਨਾਲ ਇੱਕ ਬੰਦੇ ਨੂੰ ਲਿਆ ਗਿਆ ਇਹੋ ਜਿਹੀ ਕਈ ਹੋਰ ਉੱਠਣਗੇ ਜੀ ਤੁਹਾਨੂੰ ਜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਜਿਹੜਾ ਵਿਅਕਤੀ ਹੈ ਗੁਰਨਾਨਕ ਪਾਸ਼ੀ ਦਾ ਬਾਣਾ ਪਾ ਕੇ ਇੱਕ ਸਭਾ ਦੇ ਵਿੱਚ ਬੈਠਾ ਤੇ ਲੋਕੋਜ਼ ਨੂੰ ਮੱਥੇ ਡੇਕਦੇ ਨੇ ਤੁਸੀਂ ਇੱਕ ਚਿੱਠੀ ਵੀ ਦਿੱਤੀ ਹੈ ਡੀਸੀ ਸਾਹਿਬ ਨੂੰ ਕੀ ਪੁਰਾ ਮਾਮਲਾ ਬਿਲਕੁਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਔਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਸ ਵਿੱਚ ਇੱਕ ਪਾਗਲ ਬੰਦੇ ਨੇ ਗੁਰਨਾਨਕ ਸਾਹਿਬ ਦਾ ਸਵਾਗ ਰੱਛ ਕੇ ਆਪਣੇ ਆਪ ਨੂੰ ਬਹਿਰੂਪੀਏ ਨੇ ਵਿਖਾਇਆ ਨਕਲੀ ਦਾੜੀ ਲਾਈ ਹੱਥ 'ਚ ਕਮੰਡਲ ਫੜਿਆ ਵਾ ਤੇ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਰੋਬਰ ਤੇ ਕੁਰਸੀ ਲਾ ਕੇ ਉਹ ਪਾਗਲ ਬੈਠਾ ਵਾ ਔਰ ਬੇਵਕੂਫ ਲੋਕ ਮੰਦਬੁੱਧੀ ਲੋਕ ਜਿਹੜੇ ਉਹਦੇ ਨਾਲ ਨੰਗੇ ਸਿਰ ਤੇ ਤਾੜੀਆਂ ਵਜਾਉਣ ਦੇ ਤੇ ਪੈਰੀਂ ਹੱਥ ਲਾਉਣ ਦੇ ਔਰ ਮੈਂ ਦੱਸ ਦੇਣਾ ਚਾਹਣਾ ਇਹੋ ਜਿਹੇ ਪਾਪੀ ਲੋਕਾਂ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਲੱਖ ਲੰਦ ਤੁਹਾਡੇ ਤੇ ਬੇਸ਼ਰਮੋਂ ਤੁਹਾਨੂੰ ਸ਼ਰਮ ਨਹੀਂ ਧੰਤਨ ਸਾਹਿਬ ਸ੍ਰੀ ਗੁਰੂ ਨਾਨਕ ਪਾਸ਼ਾ ਨੇ ਮਾਨਵਤਾ ਦਾ ਸੰਦੇਸ਼ ਦਿੱਤਾ ਹਰ ਕਿਸੇ ਨੂੰ ਨਾਲ ਜੋੜਾ ਔਰ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੇ ਵਿੱਚ ਕਿੰਨੇ ਭਗਤਾਂ ਦੀ ਕਿੰਨੇ ਰਹਿਬਰਾਂ ਦੀ ਬਾਣੀ ਆ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਝੁਕਾਉਨੇ ਆ ਪੂਰੀ ਕਾਇਨਾਤ ਨੂੰ ਸਿਰ ਝੁਕਦਾ ਔਰ ਦੁੱਖ ਦੀ ਗੱਲ ਆ ਕਿ ਬੇਵਕੂਫ ਬੰਦੇ ਨੇ ਹਰਕਤ ਵੇਖੋ ਕਹੋ ਜੀ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੁਰਸੀ ਲਾ ਕੇ ਬੈਠਾ ਬਰੋਬਰ ਤੇ ਤੇ ਫਿਰ ਆ ਤੁਸੀਂ ਵੇਖੋ ਭੀ ਦਾੜੀ ਨਕਲੀ ਸਾਰੀ ਆ ਨਾਲ ਟੋਪੀਆਂ ਪਾ ਕੇ ਨੰਗੇ ਸਿਰੋਂ ਆ ਵੇਖੋ ਚਪਲਾ ਪਾ ਕੇ ਤੇ ਤਾੜੀਆਂ ਵਜਾਉਣ ਡੇ ਤੇ ਨੱਚਣ ਡੇ ਜੇ ਕਿਤੇ ਹੁੰਦੇ ਪੰਜਾਬ 'ਚ ਤੇ ਇਹਨਾਂ ਨੂੰ ਮਾਰ ਮਾਰ ਛੱਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਉਹਨੂੰ ਇਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਇਹੋ ਜਿਹੀ ਹਰਕਤਾਂ ਕਿੱਦਾਂ ਕਰੀਦੀਆਂ ਅੱਜ ਮਾਨਯੋਗ ਡੀਸੀ ਸਾਹਿਬ ਅਮ੍ਰਿਤਸਰ ਦੇ ਉਹਨਾਂ ਨੂੰ ਮਿਲਿਆ ਵਾ ਔਰ ਇੱਕ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਇਹ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ 295ਏ ਦਾ ਮਕਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਦੇ ਖਿਲਾਫ ਜਿਹੜੀ ਇਕੱਲੇ ਨਹੀਂ ਨਹੀਂ ਇਸੇ ਬੰਦੇ ਨੇ ਜਿਹਨੇ ਸਵੰਗ ਰਚਿਆ ਇਹਦੇ ਨਾਲ ਜਿਹੜੀ ਟੀਮ ਹੈ ਪੂਰੀ ਜਿਨ੍ਹਾਂ ਨੇ ਡਰਾਮਾ ਰਚਿਆ ਪੂਰਾ ਤੇ ਪ੍ਰੀਪਲਾਨ ਜਿਹੜੀ ਸ਼ਰਾਰਤ ਦੀ ਅੰਥਰਾਂ ਨੇ ਸ਼ਰਾਰਤ ਕੀਤੀ ਹੈ ਨਾ ਸਾਰਿਆਂ ਖਿਲਾਫ ਮੁਕਦਮਾ ਦਰਜ ਕੀਤਾ ਜਾਵੇ। ਇਹੀ ਕੰਮ ਸਿਰਸੇ ਵਾਲੇ ਸਾਦ ਨੇ ਵੀ ਕੀਤਾ ਸੀ ਤੇ ਉਹ ਤੁਸੀਂ ਵੇਖ ਲਓ ਹੱਲੇ ਤੱਕ ਮਾਫੀਆਂ ਮੰਗਣ ਦੇ ਤੇ ਹੱਲੇ ਤੱਕ ਜਾਨ ਨਹੀਂ ਛੁੱਟੀ। ਬੰਦੇ ਦੇ ਪੁੱਤ ਬਣ ਜਾਓ ਤੁਸੀਂ ਤੁਹਾਨੂੰ ਪਤਾਲ ਚ ਵੀ ਗਏ ਉੱਥੋਂ ਵੀ ਸਿੱਖਾਂ ਨੇ ਲੱਭ ਲੈਣਾ। ਗੁਰਨਾਨਕ ਸਾਹਿਬ ਕੱਲੇ ਸਿੱਖਾਂ ਦੇ ਗੁਰੂ ਨਹੀਂ। ਗੁਰਨਾਨਕ ਸਾਹਿਬ ਪੂਰੀ ਮਾਨਵਤਾ ਦੇ ਗੁਰੂ ਆ ਔਰ ਸਾਰੇ ਲੋਕ ਹਰ ਧਰਮ ਦੇ ਉਹਨਾਂ ਨੂੰ ਅਸੀਸ ਚਕਾਉਂਦੇ ਆ ਔਰ ਗੁਰਨਾਨਕ ਸਾਹਿਬ ਨੇ ਸਰਬਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ। ਔਰ ਇਨਸਾਨੀਅਤ ਦਾ ਹੁਕਾ ਲਾਇਆ ਇੱਕ ਓੰਕਾਰ ਪ੍ਰਮਾਤਮਾ ਨੇ ਓੰਕਾਰ ਨਾਲ ਜੋੜਿਆ ਉਸ ਅਕਾਲ ਪੁਰਖ ਦੇ ਅਰਾਧੀਆਂ ਸੀ ਤੇ ਤੁਸੀਂ ਮੂਰਖੋ ਗੁਰੂ ਸਾਹਿਬ ਦੇ ਬਰੋਬਰ ਤੇ ਉਹਦੀ ਹਜ਼ੂਰੀ 'ਚ ਜਾ ਕੇ ਤੇ ਆ ਡਰਾਮੇ ਨਕਲੀ ਲਾ ਕੇ ਭੇਡੂਓ ਤੁਸੀਂ ਦਾੜੀਆਂ ਨਕਲੀ ਤੋਂ ਉੱਥੇ ਬਹਿ ਗਏ ਤੁਹਾਨੂੰ ਜੁੱਤੀਆਂ ਦਾ ਘਾਟਾ ਤੁਹਾਨੂੰ ਜੁੱਤੀਆਂ ਪੈ ਜਾਣੀਆਂ ਅੱਜ ਕੱਲ੍ਹ ਚ ਉਹ सोनू ਜੀ ਪਹਿਲਾਂ ਵੀ ਵੀਡੀਓ ਦੇਖਦੇ ਆ ਇਸ ਤਰੀਕੇ ਦੀਆਂ ਫਿਲਮਾਂ ਵੀ ਬੌਂਦੀਆਂ ਨੇ ਜਦੋਂ ਅਨੰਗ ਸਿੰਘਾਂ ਵੱਲੋਂ ਮਨਾ ਵੀ ਕੀਤਾ ਜਾਂਦਾ ਕਿ ਇਸ ਤਰੀਕੀ ਨਹੀਂ ਹਲਕਤਾ ਨਾ ਕੀਤੀਆਂ ਜਾਣ ਸੇ ਦੀ ਇੰਨੀ ਹਿੰਮਤ ਨਹੀਂ ਹੈਗੀ ਤਾਂ ਨਾ ਪਈ ਕਦੀ ਹੂੰ ਫਿਲਮਾਂ ਬਣਦੀਆਂ ਤਾਂ ਲੱਗੀਆਂ ਕਿੱਥੇ ਫਿਰ ਹਾਂ ਬਿਲਕੁਲ ਇਹ ਜਿੰਨੇ ਵੀ ਸ਼ਰਾਰਤ ਕੀਤੀ ਹੈ ਅੱਜ ਤੱਕ ਉਹਦਾ ਰਿਜ਼ਲਟ ਕੀ ਨਿਕਲਿਆ ਇਹ ਵੀ ਰਿਜ਼ਲਟ ਬੜਾ ਭਿਆਨਕ ਨਿਕਲਦਾ ਇਹਦੀ ਵੀਡੀਓ ਤੁਹਾਨੂੰ ਇੱਕ ਅੱਧੇ ਦਿਨ ਚ ਮਾਫੀ ਦੀ ਵੀ ਆਣੀ ਨਹੀਂ ਆ ਔਰ ਇਹਨੂੰ ਜਾਂ ਛਿੱਤਰ ਪੈਂਦਿਆਂ ਦੀ ਆਣੀ ਨਹੀਂ ਤੇ ਜਾਂ ਇਹਨੂੰ ਅੰਦਰ ਦਿੱਤਿਆਂ ਦੀ ਆਣੀ ਨਹੀਂ ਆ ਜਾਣੀ ਇਹ ਸਾਜ਼ਿਸ਼ਕੀ ਲੱਗਦੀ ਆ ਇਦਾਂ ਇਦਾਂ ਦੀ ਹਰਕਤਾਂ ਕੀਤੀਆਂ ਜਾਂਦੀਆਂ ਤੁਹਾਨੂੰ ਇਲੈਕਸ਼ਨ ਆਉਂਦੀਆਂ ਫਿਰ ਇਹੋ ਜਿਹੇ ਕੁੱਤੇ ਬਿੱਲੇ ਬਾਹਰ ਨਿਕਲੋਂਦੇ ਆ ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ ਔਰ ਬਹੁਤ ਚਿੰਤਾ ਦਾ ਵਿਸ਼ਾਵਾ ਇਹਦੇ ਤੇ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਵਾ ਕਿ ਕਹਿੰਦੇ माथे तिलक ਹੱਥ ਮਾਲਾ ਬਾਣਾ ਲੋਗੋ ਨੇ राम ਖਿਲਾਉਣਾ ਜਾਣਾ राम राम ਕਰਤਾ ਸਭ जग ਫਿਰੇ राम ਨਾ ਪਾਇਆ ਜਾਏ ਠੀਕ ਹੈ ਇਸ ਪਾਪੀ ਦੇ ਲਈ ਮੈਂ ਕਹਿ ਲੰਗਾ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ ਇਹ ਪਾਪੀ ਨੇ ਜਿਹੜਾ ਪਾਪ ਕਮਾਇਆ ਵਾ ਨਾ ਉਸ ਅਕਾਲ ਪੁਰਖ ਦਾ ਸਰੂਪ ਜਿਹੜਾ ਰਚਿਆ ਨੇ ਇਹਦੀ ਸਜ਼ਾ ਇਹਨੂੰ ਦੁਸ਼ਟ ਨੂੰ ਮਿਲ ਜਾਣੀ ਆ ਰੱਬ ਨਾਲ ਮੁੱਲ ਵੈਰ ਨਹੀਂ ਲਈਦਾ ਕੁਦਰਤ ਨਾਲ ਮੁੱਲ ਵੈਰ ਲਿਆ ਸੀ ਤੇ ਪੂਰਾ ਦੇਸ਼ ਲੋਕਡਾਊਨ ਹੋ ਗਿਆ ਸੀ ਨਾ ਕਿੱਥੇ ਉਹ ਸਰਕਾਰਾਂ ਨੇ ਹੱਥ ਖੜੇ ਕਰਤੇ ਸੀ ਆ ਹਸਪਤਾਲਾਂ ਦੇ ਵਿੱਚ ਲੱਭਦੇ ਹੀ ਡਾਕਟਰ ਤੋਂ ਉਹੀ ਹਾਲਾਤ ਦੁਨੀਆ ਦਾ ਅੰਤ ਆਇਆ ਵਾ ਤਾਂ ਹੀ ਤੇ ਪ੍ਰਮਾਤਮਾ ਦੇ ਨਾਲ ਪੰਗੇ ਲੈਣ ਦਾ ਕੋਈ ਸ਼ਿਵਜੀ ਮਾਰੇ ਦਾ ਸਰੂਪ ਬਣਾ ਲੈਂਦਾ ਕੋਈ ਸ਼੍ਰੀ ਰਾਮ ਜੀ ਦਾ ਬਣਾ ਲੈਂਦਾ ਕੋਈ ਦੇਵੀਆਂ ਦਾ ਬਣਾ ਲੈਂਦਾ ਕੋਈ ਗੁਰੂਆਂ ਦਾ ਬਣਾ ਲੈਂਦਾ ਉਹ ਕੋਈ ਸ਼ਰਮ ਕਰੋ ਇਹ ਰਾਹਿਬਰਾਂ ਦੇ ਬਹੁਤ ਪਰਉਪਕਾਰ ਨੇ ਸਾਡੇ ਤੇ ਇਹਨਾਂ ਦੇ ਦੇਣ ਨਹੀਂ ਸੀ ਦੇ ਸਕਦੇ ਮੂਰਖੋ ਮੂਰਖ ਨਾ ਬਣੋ ਸਿਆਣੇ ਬਣੋ ਇਨਸਾਨ ਬਣੋ ਇਨਾ ਦੇ ਸਰੂਪ ਧਾਰਨ ਦੀ ਤੁਹਾਡੀ ਉਕਾਦ ਨਹੀਂ ਸੀ ਤੇ ਉਹਨਾਂ ਦੇ ਚਰਨਾਂ ਦੀ ਧੂੜ ਅਰਗੇ ਨਹੀਂ ਉਹ ਜਿਹੜੇ ਲੋਕੀ ਨੇ ਜਿਹੜੀਆਂ ਵਿੱਚ ਬੀਬੀਆਂ ਦੇਖਣੀਆਂ ਚੰਨੀ ਪਈਆਂ ਨੇ ਇਹ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਜਈਆਂ ਚੀਜ਼ਾਂ ਬਾ ਕੀਤੀਆਂ ਜਾਣ ਕੋਈ ਸਿੰਘ ਹੁੰਦਾ ਜੁੱਤੀਆਂ ਮਾਰਨੀ ਹੈ ਉਹਨਾਂ ਨੇ ਉੱਥੇ ਜਦੋਂ ਉੱਥੇ ਹੈ ਹੀ ਨਹੀਂ ਕੋਈ ਇਹ ਸ਼ਰਾਰਤ ਦੇ ਨਾਲ ਪ੍ਰੀ ਪਲਾਨ ਕੀਤਾ ਗਿਆ ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੁੰਦਾ ਦੇਣਾ ਪੁੱਠੇ ਟੰਗ ਦੇਣਾ ਹੈ ਮਾਰ ਮਾਰ ਛਤਰ ਉਹਨਾਂ ਨੇ ਇਸ ਕਰਕੇ ਇਹ ਇਤਿਹਾਸ ਜਿਹੜਾ ਐਡਾ ਵੱਡਾ ਐਵੇਂ ਨਹੀਂ ਜਿਸ ਗੁਰੂ ਨੇ ਸਰਬੰਸ ਵਾਰਤਾ ਹੋਵੇ ਆਪਣੇ ਕੋਲ ਰੱਖਿਆ ਕੱਖ ਨਾ ਹੋਵੇ ਤੇ ਉਹਦੇ ਵਾਰਿਸ ਬੜੇ ਬੜੀ ਦੂਰ ਤੱਕ ਬੈਠੇ ਉਹਨੂੰ ਲ ਪ੍ਰਸ਼ਾਸਨੇ ਤੋਂ ਪਹਿਲਾਂ ਇੱਥੇ ਕਾਰਵਾਈ ਕਰਦੇ। ਹਮਮ ਧੰਨਵਾਦ ਸੋ। ਧੰਨਵਾਦ। ਵਧੀਆ ਵਾਸ਼ਿੰਗਟਨ ਡੀਸੀ ਵਾਈਟ ਹਾਊਸ ਦੇ ਅੰਦਰ ਵੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰੂਪ ਬਣਾਉਂਦੇ ਨੇ ਤੇ ਇੱਥੇ ਆਪਣੀ ਦਿੱਲੀ ਕੈਪੀਟਲ ਵਿੱਚ ਵੀ ਬਣਾਉਂਦੇ। ਜਦੋਂ ਗੁਰੂ ਸਾਰਿਆਂ ਦੇ ਆ ਤੇ ਉਦੋਂ ਫਿਰ ਇੱਕ ਦੋ ਜਿਹੜੇ ਟੰਗੀ ਜਿਹੜੇ ਇਹੋ ਜਿਹੇ ਪਖੰਡੀ ਸਾਧ ਉੱਠਦੇ ਆ ਨਾ ਜੀ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਗੰਦਾ ਮੈਸੇਜ ਭੇਜਦੇ ਨੇ ਉਹਨਾਂ ਦੇ ਇੱਕ ਗੰਦੇ ਮੈਸੇਜ ਭੇਜਣ ਨਾਲ ਬਹੁਤ ਦੁਨੀਆ ਜਿਹੜੀ ਆ ਥੱਲੇ ਸਾਰੀ ਉਹ ਲੜਦੀ ਫਿਰਦੀ ਆ ਮੇਰੀ ਸਾਰੀਆਂ ਸਿੱਖ ਸੰਸਥਾਵਾਂ ਨੂੰ ਐਸ்சிਪੀਸੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਇਸ ਚੀਜ਼ ਨੂੰ ਬੜੇ ਹੀ ਸੀਰੀਅਸ ਲੈ ਆ ਜਾਵੇ ਇਹਨੂੰ ਕਦੇ ਆਪਾਂ ਟਿੱਲਣਾ ਨਾ ਲਈਏ ਕਿਉਂਕਿ ਜੇ ਅੱਜ ਟਿੱਲ ਨਾਲ ਇੱਕ ਬੰਦੇ ਨੂੰ ਲਿਆ ਗਿਆ ਇਹੋ ਜਿਹੇ ਕਈ ਹੋਰ ਉੱਠਣਗੇ ਮੇਰੀ ਬੇਨਤੀ ਆ ਵੀ ਇਹਨੂੰ ਬੜਾ ਸੀਰੀਅਸ ਧਿਆਨ ਨਾਲ ਲਿਆ ਜਾਵੇ ਇਹ ਜਿੱਥੇ ਵੀ ਹੈਗਾ ਇਹਨੂੰ ਲੱਭ ਕੇ ਲਿਆ ਕੇ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਕੋਈ ਹੋਰ ਇਹੋ ਜਿਹਾ ਕਨੋਣਾ ਕੰਮ ਨਾ ਕਰ ਸਕੇ ਧੰਨਵਾਦ ਜੀ